ਇਹ ਦੋ ਹਜ਼ਾਰ ਪੰਦਰਾਂ ਮਾਡਲ ਆ, ਪਹਿਲੀ ਓਨਰ ਆ, ਫਿਰੋਜ਼ਪੁਰ ਦਾ ਨੰਬਰ ਆ। ਇਹਦੇ ਵੀਰੇ ਤੇਲ ਬ- ਸਾਰਾ ਗੇਅਰ ਦਾ, ਲੈਫਟ ਦਾ, ਮੋਗਲੈਲ ਸਾਰਾ ਵੀਰੇ ਕੰਮ ਇਹਦਾ ਹੋਇਆ ਵਾ, ਸਾਰਾ ਕਰਾਇਆ ਵਾ, ਗਲੀਸ ਗਲੂ ਸਾਰਾ ਸਾਰਾ ਕੁਝ ਕਰਾਇਆ ਹੀ ਹੁੰਦਾ। ਟਾਇਰ ਇਹਦੇ ਮੰਨ ਕੇ ਜਾਂ ਨਵੇਂ ਵਰਗੇ ਹੀ ਆ। ਟਰੈਕਟਰ ਸਾਰਾ ਰੀਜਨ ਵਾਲਾ, ਕਿਤੋਂ ਵੀਰੇ ਪੇਂਟ ਪੂੰਟ ਨਹੀਂਗਾ। ਜਿਵੇਂ ਡਿਸਟ੍ਰੀਬਿਊਟਰ ਵਾਲਾ ਟਰੈਕਟਰ, ਤੇਲ ਬ੍ਰੇਕਾਂ ਵਾਲਾ, ਪਾਵਰ ਸਟੀਅਰਿੰਗ ਵਾਲਾ ਸਾਰਾ, ਜਿਵੇਂ ਆ ਇੰਡਾ ਹੁੰਦਾ ਨਾ, ਜਿਹੜਾ ਕੰਮ ਕਰਾਇਆ ਵਾ ਉਹ ਦਿਸੂਗਾ। ਇੱਕੋ ਹੀ ਰੰਗ ਪੇਂਟ ਨਹੀਂ ਮਰਾਇਆ, ਕਿਉਂਕਿ ਸਾਰੇ ਵੀਰੇ ਸਾਡਾ ਹੱਥ ਫਰਾਇਆ ਹੁੰਦਾ ਵੀ ਬੰਦੇ ਨੂੰ ਜਾ ਕੇ ਉੱਤੇ ਪੈਸੇ ਨਾ ਲਾਉਣੇ ਪੈਣ। ਇਹਦੀ ਰੇਟ ਦੀ ਆਪਾਂ ਗੱਲ ਕਰੀਏ, ਚਾਰ ਲੱਖ ਸੱਤਰ ਹਜ਼ਾਰ ਵੀਰੇ ਦਾ ਮੰਗਦੇ ਆ, ਇਹ ਮੰਨ ਕੇ ਚਾਰ ਲੱਖ ਪੈਂਤੀ ਹਜ਼ਾਰ ਦਾ ਦੇ ਦਾਂਗੇ ਵੀਰੇ ਟਰੈਕਟਰ ਇਹ। ਵੀਰੇ ਸਾਢੇ ਛੇ ਸੌ ਘੰਟਾ ਚੱਲ ਗਿਆ ਟਰੈਕਟਰ ਵੀਰੇ ਇਹ।
ਠੀਕ ਹੈ ਜੀ।
ਹਾਂਜੀ ਹਾਂਜੀ, ਚਲਾਵੇ ਚਲੋਵੇ ਦਾ ਸਾਰਾ ਓਕੇ ਟਰੈਕਟਰ ਆ, ਕੋਈ ਆਏ ਨਹੀਂ ਕੋਈ ਭੰਨਿਆ ਤੋੜਿਆ ਨਹੀਂ ਵੀਰੇ, ਜਮਾਂ ਵਧੀਆ ਟਰੈਕਟਰ, ਵਧੀਆ ਕੰਡੀਸ਼ਨ 'ਚ ਟਰੈਕਟਰ ਪਿਆ ਵਾ।
ਤੇ ਇਹਦਾ ਮੁੱਲ ਕੀ ਹੈ ਜੀ?
ਇਹਦਾ ਮੁੱਲ ਮੰਨ ਕੇ ਚੱਲ ਵੀਰੇ ਪੰਜ ਲੱਖ ਨੱਬੇ ਹਜ਼ਾਰ ਮੰਗਦੇ ਆਪਾਂ ਦਾ ਮੁੱਲ ਤਾਂ, ਆਪਾਂ ਬਸ ਸਾਢੇ ਪੰਜ ਲੱਖ ਦਾ ਵੀਰੇ ਟਰੈਕਟਰ ਦੇ ਦਾਂਗੇ ਇਹ। ਸਿੱਧਾ ਆਪਾਂ ਚਾਲੀ ਹਜ਼ਾਰ ਡਿਸਕਾਊਂਟ ਕਰਤਾ ਟਰੈਕਟਰ ਤੇ।
ਠੀਕ ਹੈ।
ਹਾਂਜੀ,
ਤੇ ਆ ਫਾਰਮ ਟਰੈਕ ਸੱਠ। ਤੇ ਆਪਾਂ ਧੂਰਕੋਟ ਆਏ ਆਂਗੇ, ਜ਼ਿਲ੍ਹਾ ਮੋਗਾ, ਬਾਈਆਂ ਨਾਲ ਸਾਨੂੰ ਗੱਲ ਕਰਾਉਣੇ ਆ। ਹਾਂਜੀ ਬਾਈ।
ਆਪਣੇ ਕੋਲ ਵੀਰੇ ਚਾਰ ਟਰੈਕਟਰ ਖੜੇ ਆ, ਇੱਕ ਅਰਜਨ ਖੜੇ ਤੇ ਤਿੰਨ ਫਾਰਮ ਟਰੈਕ ਖੜੇ ਆ ਵੀਰੇ।
ਹਾਂਜੀ।
ਠੀਕ ਹੈ ਵੀਰੇ, ਆਪਣੇ ਕੋਲ ਪਹਿਲਾਂ ਆਪਾਂ ਗੱਲ ਅਰਜਨ ਦੀ ਕਰ ਲੈਂਦੇ ਹਾਂ। ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਆ ਵੀਰੇ, ਇਹ ਤੁਹਾਡੇ ਏਰੀਆ ਬਰਨਾਲੇ ਦਾ ਹੀ ਨੰਬਰ ਆ ਵੀਰੇ ਇਹਦਾ।
ਇਹ ਰੰਗ ਪੇਂਟ ਤਾਂ ਨਹੀਂ ਹੈਗਾ ਬਾਈ ਕੋਈ?
ਵੀਰੇ ਰੰਗ ਪੇਂਟ ਮਾੜਾ ਮੋਟਾ ਹੁੰਦਾ ਹੀ ਆ ਵੀਰੇ, ਜਿਵੇਂ ਰਿੰਮਾਂ ਦੀ ਕੰਨੀਆਂ ਲਾ ਲਈਏ ਕਿਤੇ ਮਾੜਾ ਮੋਟਾ ਕਿਤੇ ਸਾਡਾ ਹੱਥ ਫਰਾਇਆ ਹੁੰਦਾ, ਕਿਉਂਕਿ ਵੀਰੇ ਜੇ ਮਾੜਾ ਮੋਟਾ ਰੰਗ ਲਿਆ ਹੋਵੇ ਨਾ, ਫਿਰ ਬੰਦਾ ਕਹਿੰਦਾ ਵੀ ਇਹਦਾ ਰੰਗ ਲਿਆ ਤਾਂ ਐਂ ਕੀਤਾ, ਪਰ ਰੰਗ ਜਿਹੜਾ ਸਾਡਾ ਮਰਾਇਆ ਹੋਊ ਪਤਾ ਐਂ ਨਹੀਂ ਵੀ ਪਤਾ ਲੱਗਦਾ ਹੋਊਗਾ।
ਹੂੰ।
ਕੋਈ ਕੋਈ ਬੰਦਾ ਜਿਹੜਾ ਕੰਕ ਹੋਊਗਾ ਵੀ ਉਹ ਮਾੜਾ ਮੋਟਾ ਜੱਜ ਕਰ ਸਕਦਾ।
ਟਾਇਰ।
ਟਾਇਰ ਮੰਨ ਕੇ ਚੱਲ ਵੀਰੇ, ਤਾਂ ਮੰਨ ਕੇ ਚੱਲ ਮਗਰਲੇ ਨਾਲ ਦੀ ਆ, ਪਚਾਨਵੇਂ ਪੈਸੇ ਟਾਇਰ ਪਏ ਆ, ਮੂਹਰਲੇ ਨਵੇਂ ਪਾਤੇ, ਨੌ ਸੌ ਸੋਲਾਂ ਨੰਬਰ ਲੈਂਸ ਕੰਪਨੀ ਦੇ, ਕੋਈ ਦੇਸੀ ਟਾਇਰ ਨਹੀਂ ਪਾਏ ਆਪਾਂ। ਇਹ ਵੀਰੇ ਸਾਢੇ ਛੇ ਸੌ ਘੰਟਾ ਚੱਲ ਗਿਆ ਟਰੈਕਟਰ ਵੀਰੇ ਇਹ।
ਠੀਕ ਹੈ ਜੀ।
ਹਾਂਜੀ ਹਾਂਜੀ, ਚਲਾਵੇ ਚਲੋਵੇ ਦਾ ਸਾਰਾ ਓਕੇ ਟਰੈਕਟਰ ਆ, ਕੋਈ ਆਏ ਨਹੀਂ ਕੋਈ ਭੰਨਿਆ ਤੋੜਿਆ ਨਹੀਂ ਵੀਰੇ, ਜਮਾਂ ਵਧੀਆ ਟਰੈਕਟਰ, ਵਧੀਆ ਕੰਡੀਸ਼ਨ 'ਚ ਟਰੈਕਟਰ ਪਿਆ ਵਾ।
ਤੇ ਇਹਦਾ ਮੁੱਲ ਕੀ ਹੈ ਜੀ?
ਇਹਦਾ ਮੁੱਲ ਮੰਨ ਕੇ ਚੱਲ ਵੀਰੇ ਪੰਜ ਲੱਖ ਨੱਬੇ ਹਜ਼ਾਰ ਮੰਗਦੇ ਆਪਾਂ ਦਾ ਮੁੱਲ ਤਾਂ, ਆਪਾਂ ਬਸ ਸਾਢੇ ਪੰਜ ਲੱਖ ਦਾ ਵੀਰੇ ਟਰੈਕਟਰ ਦੇ ਦਾਂਗੇ ਇਹ। ਸਿੱਧਾ ਆਪਾਂ ਚਾਲੀ ਹਜ਼ਾਰ ਡਿਸਕਾਊਂਟ ਕਰਤਾ ਟਰੈਕਟਰ ਤੇ।
ਠੀਕ ਹੈ।
ਹਾਂਜੀ,
ਤੇ ਆ ਫਾਰਮ ਟਰੈਕ ਸੱਠ।
ਇਹ ਵੀਰੇ ਲਾਸਟ ਵਾਲਾ ਪੀਸ ਆ, ਕਿਉਂਕਿ ਸੁਪਰ ਮੈਕਸ ਦੋ ਹਜ਼ਾਰ ਪੰਦਰਾਂ ਚ ਬੰਦ ਹੋ ਗਏ ਸੀ, ਇਹ ਜਮਾਂ ਲਾਸਟ ਵਾਲਾ ਪੀਸ ਆ। ਲੋਕੀ ਆਲੂਆਂ ਪਟਾਈ ਪਟੂਈ ਵਾਸਤੇ ਇਹ ਟਰੈਕਟਰ ਬਹੁਤ ਵਧੀਆ ਰਹਿੰਦਾ ਵਾ, ਲੋਕੀ ਇਹਨੂੰ ਬਹੁਤ ਚਾਹੁੰਦੇ ਵੀ ਬਹੁਤ ਆ। ਇਹ ਟਰੈਕਟਰ ਦੀ ਸੇਲ ਵੀ ਬਹੁਤ ਆ, ਮਾਰਕੀਟ ਟਰੈਕਟਰ ਦੀ ਬਹੁਤ ਆ। ਇਹ ਦੋ ਹਜ਼ਾਰ ਪੰਦਰਾਂ ਮਾਡਲ ਆ, ਪਹਿਲੀ ਓਨਰ ਆ, ਫਿਰੋਜ਼ਪੁਰ ਦਾ ਨੰਬਰ ਆ। ਇਹਦੇ ਵੀਰੇ ਤੇਲ ਬ- ਸਾਰਾ ਗੇਅਰ ਦਾ, ਲੈਫਟ ਦਾ, ਮੋਗਲੈਲ ਸਾਰਾ ਵੀਰੇ ਕੰਮ ਇਹਦਾ ਹੋਇਆ ਵਾ, ਸਾਰਾ ਕਰਾਇਆ ਵਾ, ਗਲੀਸ ਗਲੂ ਸਾਰਾ ਸਾਰਾ ਕੁਝ ਕਰਾਇਆ ਹੀ ਹੁੰਦਾ। ਟਾਇਰ ਇਹਦੇ ਮੰਨ ਕੇ ਜਾਂ ਨਵੇਂ ਵਰਗੇ ਹੀ ਆ। ਟਰੈਕਟਰ ਸਾਰਾ ਰੀਜਨ ਵਾਲਾ, ਕਿਤੋਂ ਵੀਰੇ ਪੇਂਟ ਪੂੰਟ ਨਹੀਂਗਾ। ਜਿਵੇਂ ਡਿਸਟ੍ਰੀਬਿਊਟਰ ਵਾਲਾ ਟਰੈਕਟਰ, ਤੇਲ ਬ੍ਰੇਕਾਂ ਵਾਲਾ, ਪਾਵਰ ਸਟੀਅਰਿੰਗ ਵਾਲਾ ਸਾਰਾ, ਜਿਵੇਂ ਆ ਇੰਡਾ ਹੁੰਦਾ ਨਾ, ਜਿਹੜਾ ਕੰਮ ਕਰਾਇਆ ਵਾ ਉਹ ਦਿਸੂਗਾ। ਇੱਕੋ ਹੀ ਰੰਗ ਪੇਂਟ ਨਹੀਂ ਮਰਾਇਆ, ਕਿਉਂਕਿ ਸਾਰੇ ਵੀਰੇ ਸਾਡਾ ਹੱਥ ਫਰਾਇਆ ਹੁੰਦਾ ਵੀ ਬੰਦੇ ਨੂੰ ਜਾ ਕੇ ਉੱਤੇ ਪੈਸੇ ਨਾ ਲਾਉਣੇ ਪੈਣ। ਇਹਦੀ ਰੇਟ ਦੀ ਆਪਾਂ ਗੱਲ ਕਰੀਏ, ਚਾਰ ਲੱਖ ਸੱਤਰ ਹਜ਼ਾਰ ਵੀਰੇ ਦਾ ਮੰਗਦੇ ਆ, ਇਹ ਮੰਨ ਕੇ ਚਾਰ ਲੱਖ ਪੈਂਤੀ ਹਜ਼ਾਰ ਦਾ ਦੇ ਦਾਂਗੇ ਵੀਰੇ ਟਰੈਕਟਰ ਇਹ।
ਆਹ ਡੈਕ ਡੁੱਕ ਬਈ ਇਹਦੇ ਲੱਗਿਆ ਹੋਇਆ ਹੈਗਾ। ਟਰੈਕਟਰ ਪੂਰਾ ਘੈਂਟ ਆ ਵਾ, ਕੱਲਾ ਲੈ ਕੇ ਹੀ ਜਾਣਾ ਹੈਗਾ ਤੁਸੀਂ, ਕੱਲਾ ਡੀਜ਼ਲ ਪਾਉਣਾ ਟਰੈਕਟਰ 'ਚ, ਹੋਰ ਕੁਝ ਨਹੀਂ ਕਰਨ ਦੀ ਲੋੜ ਹੈਗੀ।
ਹਾਂਜੀ, ਡੈਕ ਸਾਰਾ ਵੀਰੇ ਕੰਮ ਚਾਲੂ ਜਾਂ ਕੋਈ ਐਨ ਕਲਾ ਟੰਗਿਆ ਵਾ, ਸਾਰਾ ਕੁਝ ਓਕੇ ਆ, ਜਮਾਂ ਚੱਲਦਾ, ਸਾਰੇ ਚਾਲੂ ਜਾ ਇਹ ਵੀਰੇ।
ਠੀਕ ਹੈ ਜੀ। ਆਹ ਫਾਰਮ ਟਰੈਕ।
ਇਹ ਵੀਰੇ ਦੋ ਹਜ਼ਾਰ ਗਿਆਰਾਂ ਮਾਡਲ ਆ, ਇਹ ਜਦੋਂ ਬਸ ਉਹ ਖਤਮ ਵਾਲਾ ਪੀਸ ਵਾਲਾ, ਇਹ ਬਸ ਜੋ ਸ਼ੁਰੂ ਹੋਏ ਆ।
ਇਹ ਹਾਂ,
ਇਹ ਚ ਵੀਰੇ ਕਮੀਆਂ ਸਾਰੀਆਂ ਹੀ ਆ ਜਾਂਦੀਆਂ ਹੁੰਦੀਆਂ। ਕੋਈ ਕੰਮ ਮਤਲਬ ਕਿ ਇਹ ਚ ਡਿਸਟ੍ਰੀਬਿਊਟਰ ਵੀ ਆ ਗਿਆ, ਤੇਲ ਬ੍ਰੇਕਾਂ ਵੀ ਆ ਗਿਆ, ਪਾਵਰ ਸਟੀਅਰਿੰਗ ਵੀ ਆ ਗਿਆ, ਜਿਵੇਂ ਡਬਲ ਪੰਪ ਆ ਜਾਂਦੇ ਆ ਇਹਦੇ।
ਸਾਰਾ ਟਰੈਕਟਰ ਰੀਜਨਲ, ਜਿੱਥੋਂ ਵੀਰੇ ਆ ਤੇ ਵੇਖੋ ਰੰਗ ਲਿਆ ਤੇ ਉਸ ਰੰਗ ਲਿਆ ਹੀ ਆ, ਕਿਤੇ ਆਪਾਂ ਮਰਾਇਆ ਨਹੀਂਗਾ। ਸਾਰਾ ਟਰੈਕਟਰ ਰੀਜਨਲ ਕਹਿ ਕੇ ਦਵਾਂਗੇ। ਮੂਹਰਲੇ ਟਾਇਰ ਵੀਰੇ ਜਮਾਂ ਨਵੇਂ ਆ, ਇਹਦੇ ਨਾਲ ਬੀਕੇਟੀ ਦੇ ਬਿੱਲ ਵੀ ਦਵਾਂਗੇ। ਇੱਕ ਵੀਰੇ ਇਹ 'ਚ ਹੋਰ ਖਾਸੀਅਤ ਆ, ਇਹਦਾ ਸਾਲ ਦਾ ਇੰਸ਼ੋਰੈਂਸ ਵੀ ਪਿਆ। ਜੇ ਕਿਸੇ ਬੰਦੇ ਨੇ ਨਾ ਕਰਾਉਣਾ ਵਾ ਵੀਰੇ, ਥੋੜੇ ਦੋ ਦੋ ਤਿੰਨ ਹਜ਼ਾਰ ਚ ਵੀਰੇ ਨਾ ਹੋ ਜਾਊਗਾ, ਕੋਈ ਇਹ ਤੇ ਜ਼ਿਆਦਾ ਖਰਚਾ ਨਹੀਂ ਆਉਣਾ, ਕਿਉਂਕਿ ਵੀਰੇ ਉਹ ਬੰਦੇ ਦਾ ਸ਼ੌਂਕੀ ਰੱਖਿਆ ਸੀ ਘਰੇ ਟਰੈਕਟਰ, ਕਿਉਂਕਿ ਨਾ ਉਹ ਬੰਦਾ ਨਾਲ ਦੀ ਨਾਲ ਸਾਲ ਦੀ ਸਾਲ ਇੰਸ਼ੋਰੈਂਸ ਕਰਾਈ ਰੱਖਦਾ ਹੀ ਇਹਦੀ। ਇਹਦਾ ਫੁੱਲ ਇੰਸ਼ੋਰੈਂਸ ਹੀ ਹੁਣ ਪਿਆ ਵਾ, ਸਾਲ ਦਾ ਹੀ ਪਿਆ ਵਾ ਵੀਰੇ। ਇਹਦੀ ਡਿਮਾਂਡ ਦੀ ਗੱਲ ਕਰੀਏ, ਤਿੰਨ ਲੱਖ ਉਹ ਪੈਂਹਠ ਹਜ਼ਾਰ ਮੰਗਦੇ ਆ ਵੀਰੇ, ਇਹ ਤਿੰਨ ਲੱਖ ਪੈਂਤੀ ਹਜ਼ਾਰ ਦਾ ਟਰੈਕਟਰ ਆਪਾਂ ਦੇ ਦਾਂਗੇ।
ਆ ਜਾਓ ਬਈ, ਤਿੰਨ ਲੱਖ ਪੈਂਤੀ ਹਜ਼ਾਰ ਦਾ ਟਰੈਕਟਰ ਖੜਾ ਗਾ।
ਹਾਂਜੀ।
ਜੇ ਕਿਸੇ ਵੀਰ ਨੇ ਲੈਣਾ, ਪਿੰਡ ਮੋਗੇ, ਜ਼ਿਲ੍ਹਾ ਮੋਗਾ, ਉਰੇ ਆ ਜਾਓ। ਤੇ ਇੱਕ
ਹਾਂਜੀ, ਇਹ ਹੈਗਾ ਦੋ ਹਜ਼ਾਰ ਦਸ ਮਾਡਲ ਆ ਜੀ ਟਰੈਕਟਰ ਆਪਣਾ। ਇਹ ਚ ਬਸ ਇਹ ਇਹ ਵੀ ਆਪਣਾ ਲਾਸਟ ਵਾਲਾ ਪੀਸ ਹੀ ਆ ਜੀ, ਕਿਉਂਕਿ ਇਹ ਅੱਠ ਤੇ ਸ਼ੁਰੂ ਹੋਏ ਸੀ, ਦਸ ਚ ਖਤਮ, ਇਹ ਦਸ ਮਾਡਲ ਹੀ ਆ। ਇਹ ਤਾਂ ਵੀਰੇ ਮੰਨ ਕੇ ਚੱਲੇ ਦੂਜੇ ਨਾਲ ਚਿੱਪ ਵਾਲੀ ਕਾਪੀ ਹੈ ਜੀ ਇਹਦੀ। ਇਹਦਾ ਸਾਰੀ ਸਰਵਿਸ ਇੱਕ ਸਾਡੀ ਹੋਈ ਹੁੰਦੀ ਆ। ਬਾਕੀ ਟਾਇਰ ਇਹਦੇ ਨੱਬੇ ਪੈਸੇ ਪਏ ਆ। ਸਾਰਾ ਟਰੈਕਟਰ ਰੀਜਨਲ ਮਿਲੂਗਾ ਵੀਰੇ। ਇੱਥੋਂ ਇਕੱਲੇ ਮਗਰਾੜ ਦੀਆਂ ਛੱਤਾਂ ਪੇਂਟ ਆ, ਪੇਂਟ ਵੀ ਵੀਰੇ ਟੇਪ ਲੱਗੀ ਸੀ, ਉਹ ਪੱਟੀ ਥੱਲੋਂ ਰੰਗ ਖਰਾਬ ਨਿਕਲਿਆ ਤੇ ਉਹ ਤਾਈਓ ਮਰਾਈ ਆ। ਉੱਤੇ ਟੇਪ ਲਵਾਉਂਦੇ ਤੇ ਵੀਰੇ ਪਤਾ ਵੀ ਨਹੀਂ ਲੱਗਦਾ, ਤਾਈਓ ਆਪਾਂ ਨੂੰ ਮਗਰਾੜ ਚਿੱਟੇ ਸੋਹਣੇ ਲੱਗਦੇ ਆ, ਤਾਈਓ ਆਪਣਾ ਵੀਰੇ ਉੱਤੇ ਰੰਗ ਮਰਾਇਆ ਵਾ। ਇਹਦੀ ਆਪਾਂ ਜੇ ਡਿਮਾਂਡ ਦੀ ਗੱਲ ਕਰੀਏ ਵੀਰੇ, ਉਹ ਤਾਂ ਤਿੰਨ ਤਿੰਨ ਲੱਖ ਵੀ ਮੰਗੀ ਜਾਂਦੇ ਆ, ਆਪਾਂ ਇਹਦਾ ਰੇਟ ਇੱਕ ਹੀ ਰੱਖਿਆ ਵੀਰੇ, ਦੋ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਯੈਸ ਨੋ ਆਪਣੀ ਹੈ ਵੀਰੇ। ਆ ਟਰੈਕਟਰ ਦੀ ਦਸ ਮਾਡਲ ਆ, ਚਿੱਪ ਵਾਲੀ ਕਾਪੀ, ਜੀਰੇ ਦਾ ਨੰਬਰ ਆ ਪੰਜਾਬ ਦਾ ਜੀ। ਸਾਰੇ ਟਰੈਕਟਰ ਆਪਣੇ ਕੋਲ ਪੰਜਾਬ ਦੇ ਹੀ ਹੋਣਗੇ, ਕੋਈ ਬਾਹਰਲਾ ਨੰਬਰ ਨਹੀਂ ਹੋਊਗਾ।
ਉਹ ਠੀਕ ਹੈ ਜੀ।
ਹਾਂਜੀ,
ਤੇ ਬਾਈ ਆਪਦਾ ਨੰਬਰ ਬੋਲ ਦਿਓ ਬਾਈ।
ਆਪਣਾ ਨੰਬਰ ਹੈਗਾ ਅਠੱਤਰ ਤਿੰਨ ਸੱਤਰ ਇਕੱਤੀ ਸੱਤ ਸੌ ਸੱਤਰ। ਆਪਣਾ ਧੂਰਕੋਟ ਪਿੰਡ, ਜ਼ਿਲ੍ਹੇ ਮੋਗੇ ਤੋਂ ਦਸ ਕੁ ਕਿਲੋਮੀਟਰ ਤੇ ਬਰਨਾਲੇ ਰੋਡ ਸਾਈਡ ਨੂੰ ਆਪਣਾ ਰੋਡ ਤੇ ਹੀ ਘਰ ਆ। ਆਪਾਂ ਘਰੇ ਹੀ ਹੁੰਦੇ ਟਰੈਕਟਰ, ਕੋਈ ਆਪਣਾ ਦੂਜਾ ਲੈਣ ਦੇਣ ਵਾਲਾ ਕੰਮ ਨਹੀਂ, ਆਪਣੇ ਘਰੇ ਹੀ ਹੁੰਦੇ ਆ।
ਬਾਈਆਂ ਦਾ ਘਰੀ ਕੰਮ ਆ ਸਾਰਾ। ਜੇ ਕਿਸੇ ਵੀਰ ਨੇ ਲੈਣਾਗਾ, ਉਰੇ ਆਓ, ਸੰਪਰਕ ਕਰੋ ਬਾਈ ਦੇ ਨੰਬਰ ਤੇ।
ਹਾਂਜੀ ਹਾਂਜੀ ਹਾਂਜੀ
ਬਾਈ ਬਾਈ ਵਿੱਚ ਟਰੈਕਟਰ ਵੀ ਕੱਟ ਲੈਂਦੇ ਹੋ ਬਾਈ?
ਹਾਂਜੀ, ਵਿੱਚ ਵੀ ਕੱਟ ਲਾਂਗੇ, ਪਰ ਪੰਜਾਬ ਨੰਬਰ ਹੋਣ ਜੀ, ਕੋਈ ਬਾਹਰਲਾ ਨੰਬਰ ਨਹੀਂ ਕੱਟਦੇ, ਕਿਉਂਕਿ ਵੀਰੇ ਬਾਹਰਲੇ ਨੰਬਰ ਦਾ ਯਾਰ ਪਤਾ ਨਹੀਂ ਕਿਵੇਂ ਕਿਵੇਂ ਟਰੈਕਟਰ ਆਉਂਦਾ ਵਾ। ਪੰਜਾਬ ਨੰਬਰ ਟਰੈਕਟਰ ਨਾਲ ਕਾਪੀ ਤੇ ਆਰ ਸੀ, ਆਧਾਰ ਕਾਰਡ ਸਾਰਾ ਹੋਵੇ, ਫਿਰ ਟਰੈਕਟਰ ਲੈਂਦੇ ਵੀਰੇ ਆਪਾਂ।
ਠੀਕ ਹੈ ਜੀ।
ਹਾਂਜੀ।
ਚਲੋ ਠੀਕ ਹੈ ਬਾਈ, ਸਤਿ ਸ੍ਰੀ ਅਕਾਲ।